ਕੋਈ ਜਗ੍ਹਾ ਤੇ ਧਰਨੇ ਲਾ ਦਿੰਦੇ ਆ। ਮੈਂ ਭਗਵੰਤ ਮਾਨ ਨੂੰ ਇਸ ਤੁਹਾਡੇ ਚੈਨਲਾਂ ਦੇ ਰਾਹੀਂ ਦੱਸਣਾ ਚਾਹੁੰਦਾ, ਭਗਵੰਤ ਮਾਨਾ, ਤੂੰ ਤੇ ਲੋਕਾਂ ਦੀ ਫਰਿਆਦ ਕੀ ਸੁਣਨੀ ਸੀ, ਤੂੰ ਤਾਂ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਟਿੱਚ ਜਾਣਿਆ। ਔਰ ਤੇਰੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, deputy commissioner Kapurthala, deputy commissioner Amritsar, ਇਹਨਾਂ ਸਾਰੇ ਡੀਸੀਆਂ ਦੀ ਔਰ ਜਿਹੜਾ ਜਲ ਸਰੋਤ ਸਕੱਤਰ ਕ੍ਰਿਸ਼ਨ ਕੁਮਾਰ ਹੈ, ਇਹ ਡੇਰਾ ਰਾਧਾ ਸੁਆਮੀ ਦੇ ਸਾਰੇ ਤਲੇ ਚੱਟ ਨੇ। ਹਾਈ ਕੋਰਟ ਚੋਂ ਤੀਹ ਪੰਜ ਚੌਵੀ ਦੇ ਆਰਡਰ ਹੋਏ ਨੇ ਕਿ ਜਿਹੜਾ ਡੇਰਾ ਰਾਧਾ ਸੁਆਮੀ ਬਿਆਸ ਦਰਿਆ ਬਿਆਸ ਨੂੰ ਸੱਜੇ ਪਾਸੇ ਤੋਂ ਧੱਕ ਕੇ ਖੱਬੇ ਪਾਸੇ ਨੂੰ ਲਿਆ ਰਿਹਾ, ਜਿਹਦੇ 'ਚ ਉਹਨੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉੱਤੇ ਨਜਾਇਜ਼ ਕਬਜ਼ੇ ਕੀਤੇ ਨੇ, ਤੇ ਇੱਥੇ ਰੋਕ ਲਾਈ ਜਾਵੇ। ਲੇਕਿਨ ਅਫਸੋਸ ਕਿ ਹਾਈ ਕੋਰਟ ਦੇ ਜਿਹੜੇ ਹੁਕਮ ਸੀ ਉਹਨਾਂ ਦੇ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਫਿਰ ਮੇਰੇ ਵੱਲੋਂ ਕੰਟੈਂਪਟ ਪਾਈ ਗਈ ਹੈ ਔਰ ਉਸ ਕੰਟੈਂਪਟ ਦੇ ਉੱਤੇ ਜੋ ਜਵਾਬ ਇਹਨਾਂ ਨੇ ਸੋਮਵਾਰ ਨੂੰ ਹੁਣ ਦੇਣਾ, ਕੀ ਜਵਾਬ ਦਿੰਦੇ ਨੇ, ਪਰ ਜਿਹੜਾ ਪਹਿਲਾਂ ਤੀਹ ਪੰਜ ਚੌਵੀ ਦੇ ਆਰਡਰਾਂ ਦਾ ਜੋ ਜਵਾਬ ਦਿੱਤਾ, ਉਹ ਮਰੀ ਜ਼ਮੀਰ ਦੇ ਲੋਕਾਂ ਨੇ, ਬੇਅਣਖੇ ਲੋਕਾਂ ਨੇ, ਕਿਸਾਨਾਂ ਦੇ ਧਰੋਹੀ ਲੋਕਾਂ ਨੇ, ਕਿਸਾਨਾਂ ਦੇ ਦੁਸ਼ਮਣ ਲੋਕਾਂ ਨੇ ਕੀ ਜਵਾਬ ਦਿੱਤਾ? ਇੱਕ ਸਿੱਟ ਬਣਾਈ ਕ੍ਰਿਸ਼ਨ ਕੁਮਾਰ ਸਕੱਤਰ ਨੇ, ਜੋ ਜਲ ਸਰੋਤ ਦਾ ਸਕੱਤਰ ਹੈ, ਉਹਨੇ ਸਿੱਟ ਬਣਾਈ। ਐਸਡੀਐਮ ਬਾਬਾ ਬਕਾਲਾ, ਐਸਡੀਐਮ ਭੁਲੱਥ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਅੰਮ੍ਰਿਤਸਰ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਕਪੂਰਥਲਾ, ਇਹਨਾਂ ਦੀ ਸਿੱਟ ਬਣਾਈ ਗਈ ਔਰ ਉਹਨਾਂ ਨੇ ਜੋ ਜਵਾਬ ਦਿੱਤਾ ਉਹਦੇ 'ਚ ਲਿਖਿਆ ਕਿ ਡੇਰਾ ਬਿਆਸ ਵੱਲੋਂ ਦਰਿਆ ਬਿਆਸ ਦੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ, ਜੋ ਕਿ ਅੱਜ ਵੀ ਅਸੀਂ ਆਹ ਬੈਨਰ ਲਾਏ ਨੇ, ਤੁਹਾਨੂੰ ਵਿਖਾ ਦਿੰਦੇ ਹਾਂ। ਸਾਡੇ ਕੋਲ ਫੋਟੋਆਂ ਨੇ ਜਿਹੜੀਆਂ ਕਿ ਡੇਰਾ ਬਿਆਸ ਵੱਲੋਂ ਅੱਜ ਵੀ ਵਰਮੇ ਲੱਗੇ, ਬੜੇ ਵੱਡੇ ਪੱਧਰ ਤੇ ਵਰਮੇ ਲੱਗੇ ਆ। ਔਰ ਦਰਿਆ ਦੀ ਜਿਹੜੀ ਢਾਹ ਆ ਉਹ ਮੰਡ ਬਤਾਲਾ, ਮੰਡ ਚੱਕੋ ਕੀ, ਢਿੱਲਵਾਂ, ਤਿੰਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਹੋ ਰਹੀ ਆ।
ਆ ਜਿਹੜਾ ਅੱਜ ਦਾ ਪ੍ਰੋਗਰਾਮ ਇਹ ਕੀ ਪੂਰਾ ਹੈਗਾ ਪ੍ਰੋਗਰਾਮ?
ਜੀ, ਇਹੀ ਪ੍ਰੋਗਰਾਮ ਮੈਂ ਦੱਸ ਰਿਹਾ। ਅੱਜ ਦਾ ਪ੍ਰੋਗਰਾਮ ਇਸ ਕਰਕੇ ਆ ਕਿ ਇਹ ਜਿਹੜੀਆਂ ਸਾਡੀਆਂ ਹਾਈ ਕੋਰਟ ਦੀਆਂ ਜਿਹੜੀਆਂ ਪਟੀਸ਼ਨਾਂ ਪਾਈਆਂ ਸੀ, ਉਹਨਾਂ ਤੇ ਜੋ ਆਰਡਰ ਕੀਤੇ ਸੀ, ਉਹ ਕਿਸੇ ਅਫਸਰ ਨੇ ਹਾਈ ਕੋਰਟ ਦੀ ਪਾਲਣਾ ਨਹੀਂ ਕੀਤੀ। ਚੌਦਾਂ ਅਗਸਤ ਨੂੰ ਇਸੇ ਹੀ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ ਗਏ ਆ। ਉਸ ਤੋਂ ਬਾਅਦ ਫਿਰ ਇਹਨੇ ਸਾਨੂੰ ਬੁਲਾਇਆ, ਸਾਡੀ ਮੀਟਿੰਗ ਹੋਈ ਆ, ਐਸਐਸਪੀ ਸਾਹਿਬ ਵੀ ਔਰ ਡੀਸੀ ਸਾਹਿਬ ਵੀ, ਹੋਰ ਵੀ ਅਧਿਕਾਰੀ ਸਨ। ਅਸੀਂ ਉਹਨਾਂ ਨੂੰ ਦੱਸਿਆ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਉੱਥੇ ਆਵਾਂਗੇ। ਅਸੀਂ ਕਿਹਾ ਕਿ ਵੇਖੋ ਕਿੰਨੀ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਹੋ ਗਈ ਆ, ਕਿੰਨੇ ਪਿੰਡ ਬਰਬਾਦ ਹੋ ਗਏ ਨੇ, ਔਰ ਡੇਰਾ ਰਾਧਾ ਸੁਆਮੀ ਵੱਲੋਂ ਇਹ ਜੋ ਕਾਲੀ ਕਰਤੂਤ ਕੀਤੀ ਜਾ ਰਹੀ ਆ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜੋ ਦਰਿਆ ਬਿਆਸ ਦਾ ਵਹਾਅ ਬਦਲ ਕੇ ਇਹ ਇੰਨਾ ਘਾਣ ਕੀਤਾ ਜਾ ਰਿਹਾ ਕਾਨੂੰਨ ਦਾ, ਲੋਕਾਂ ਦਾ, ਮਾਨਵਤਾ ਦਾ, ਤੇ ਇਹ ਤੇ ਕੋਈ ਕਾਰਵਾਈ ਕੀਤੀ ਜਾਏ। ਡੀਸੀ ਨੇ ਸਾਡੇ ਨਾਲ ਵਾਅਦਾ ਕੀਤਾ, ਲੇਕਿਨ ਵਾਅਦਾ ਕਰਕੇ ਇਹਨੇ ਕੀਤੀ ਵਾਅਦਾ ਖਿਲਾਫੀ, ਜਿਸ ਕਰਕੇ ਅੱਜ ਅਸੀਂ ਆਹ ਸਾਰੇ ਲਾਗੇ ਲਾਗੇ ਪਿੰਡਾਂ ਦੇ ਤੇ ਹੋਰ ਵੀ ਲੁਧਿਆਣੇ ਤੋਂ ਵੀ ਐਨਜੀਓ ਆਈ ਹੈ, ਇਸੇ ਤਰ੍ਹਾਂ ਜੀਰਾ ਫੈਕਟਰੀ ਤੋਂ। ਔਰ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਅੱਜ ਦੇ ਇਸ ਅਜਲਾਸ ਦੇ ਵਿੱਚ ਡਾਕਟਰ ਪਿਆਰੇ ਲਾਲ ਜੀ ਗਰਗ, ਜੋ ਕਿ ਵਿਸ਼ੇਸ਼ ਤੌਰ ਤੇ ਇੱਥੇ ਆਪ ਪਹੁੰਚੇ ਨੇ, ਉਹ ਤੁਹਾਡੇ ਨਾਲ ਸਾਰੀ ਗੱਲਬਾਤ ਕਰਨਗੇ। ਸੋ ਅੱਜ ਦਾ ਜਿਹੜਾ ਇਹ ਡੀਸੀ ਦਾ ਪਿੱਟ ਸਿਆਪਾ ਹੀ ਕਰਨ ਆਏ ਆ।
ਇਹ ਇਹ ਕਿੰਨੇ ਚਿਰ ਚੱਲੂਗਾ ਪ੍ਰੋਗਰਾਮ? ਅੱਜ ਦਾ ਹੀ ਹੈ ਜਾਂ ਇਹ ਪੱਕਾ ਕੀਤਾ ਵਾ?
ਇਹ ਵੇਖੋ ਹੁਣ ਨਹੀਂ ਪੱਕਾ ਨਹੀਂ, ਇਹ ਕੇਵਲ ਅੱਜ ਦਾ, ਔਰ ਅੱਜ ਸਾਡੇ ਨਾਲ ਬੈਠ ਕੇ ਇਹ ਕੀ ਗੱਲਬਾਤ ਕਰਦੇ ਆ, ਉਸ ਤੋਂ ਬਾਅਦ ਅਸੀਂ ਫਿਰ ਜਿਹੜਾ ਉਹ ਵੇਖਾਂਗੇ। ਇਹ ਵੀ ਲੱਗਦਾ ਜੀ।
ਤੁਸੀਂ ਬਹੁਤ ਵਾਰ ਮੋਰਚਾ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਹੁਣ ਤੱਕ ਮੈਂ ਹੰਕਾਰ ਵਾਲੀ ਗੱਲ ਨਹੀਂ ਕਰਾਂਗਾ, ਹਕੀਕਤ ਜੋ ਤੁਸੀਂ ਵੀ ਵੇਖਿਆ, ਗਰਾਊਂਡ ਲੈਵਲ ਤੇ ਵੇਖਿਆ, ਜ਼ਮੀਨੀ ਹਕੀਕਤ ਇਹ ਸੀ ਕਿ ਪਹਿਲਾਂ ਲੋਕਾਂ ਨੂੰ ਇਸ ਚੀਜ਼ ਦਾ ਗਿਆਨ ਹੀ ਨਹੀਂ ਸੀ ਭਈ ਇਹ ਬਰਬਾਦੀ ਸਾਡੀ ਹੋ ਰਹੀ ਆ ਤੇ ਅਸੀਂ ਉੱਠੀਏ। ਲੇਕਿਨ ਅੱਜ ਆ ਜਿਹੜੇ ਲੋਕ ਆਏ ਨੇ ਉੱਠ ਕੇ, ਇਹਨਾਂ ਤੋਂ ਸਾਰਿਆਂ ਤੋਂ ਪੁੱਛੋ ਕਿ ਇਹ ਕਿੰਨੇ ਜ਼ਿਲ੍ਹਿਆਂ ਦੇ ਨੇ, ਕਿਹੜੇ ਕਿਹੜੇ ਪਿੰਡ ਦੇ ਨੇ। ਇਹਨਾਂ 'ਚ ਬਾਹਰ ਦਾ ਕੋਈ ਬੰਦਾ ਨਹੀਂ, ਉਹੀ ਬੰਦੇ ਨੇ ਜਿਹੜੇ ਕਿ ਡੇਰਾ ਰਾਧਾ ਸੁਆਮੀ ਵੱਲੋਂ ਦਰਿਆ ਬਿਆਸ ਨੂੰ ਲਾਈ ਜਾ ਰਹੀ ਢਾਹ, ਉਹਦੀ ਬਦੌਲਤ ਜਿਹੜੇ ਪੀੜਤ ਨੇ, ਜਿਹੜੇ ਦੁਖੀ ਨੇ, ਉਹ ਲੋਕ ਆਏ ਨੇ। ਹੁਣ ਇਹ ਲੋਕ ਉੱਠ ਖਲੋਤੇ ਆ ਔਰ ਆਉਣ ਵਾਲੇ ਸਮੇਂ 'ਚ, ਇਹ ਤੇ ਸਿਰਫ ਤੁਹਾਨੂੰ ਇੱਕ ਟ੍ਰੇਲਰ ਵਿਖਾਇਆ, ਆਉਣ ਵਾਲੇ ਸਮੇਂ 'ਚ ਵੇਖਿਓ ਕਿ ਇਹ ਪੰਜਾਬ ਦੀ ਜਿਹੜੀ ਅਫਸਰਸ਼ਾਹੀ ਆ, ਜਿਹੜੀ ਅੱਜ ਏਸੀ ਕਮਰਿਆਂ 'ਚ ਬੈਠ ਕੇ, ਏਸੀ ਕੋਠੀਆਂ 'ਚ ਬੈਠ ਕੇ, ਏਸੀ ਗੱਡੀਆਂ 'ਚ ਬੈਠ ਕੇ ਇਹ ਸਾਡੀ ਗੱਲ ਨਹੀਂ ਸੁਣਦੇ, ਤੇ ਇਹਨਾਂ ਲੋਕਾਂ ਨੂੰ ਤੇ ਸਰਕਾਰ ਨੂੰ ਔਰ ਖਾਸ ਕਰਕੇ ਮੋਦੀ ਨੂੰ ਇਹ ਦੱਸ ਦਿਆਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤੇ ਇਸ ਡੇਰਾ ਰਾਧਾ ਸੁਆਮੀ ਨੂੰ ਪਾ ਲਾ ਨੱਥ, ਔਰ ਜਿੱਥੇ ਦਰਿਆ ਉੱਨੀ ਸੌ ਪਚਾਸੀ ਚੱਲਦਾ ਸੀ ਉਸ ਜਗ੍ਹਾ ਤੇ ਦਰਿਆ ਜਿਹੜਾ ਚੱਲਣਾ ਚਾਹੀਦਾ, ਨਹੀਂ ਤਾਂ ਜਿੰਨੇ ਵੀ ਬੁਲਾਰੇ ਬੋਲਣਗੇ ਜਾਂ ਜਿੰਨੇ ਵੀ ਨੇ ਇੱਥੇ, ਮੈਂ ਇੱਕ ਇੱਕ ਦਾ ਨਾਂ ਲਵਾਂ ਤੇ ਬੜੀ ਲੰਬੀ ਲਿਸਟ ਹੈ। ਸੋ ਇਹ ਸਾਰੇ ਲੋਕ ਇਹ ਚਾਹੁੰਦੇ ਨੇ ਕਿ ਜਿੱਥੇ ਉੱਨੀ ਸੌ ਪਚਾਸੀ ਚ ਦਰਿਆ ਸੀ ਉੱਥੇ ਦਰਿਆ ਚੱਲਣਾ ਚਾਹੀਦਾ। ਇਹ ਦਰਿਆ ਬਚਾਓ ਦਾ ਇੱਕ ਮੋਰਚਾ ਜਿਹੜਾ ਬਿਆਸ ਬਚਾਓ ਇੱਕ ਮੋਰਚੇ ਨੂੰ ਅੱਜ ਨਵਾਂ ਰੰਗ ਜਿਹੜਾ ਉਹ ਇੱਥੋਂ ਦਿੱਤਾ ਜਾਏਗਾ। ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਆਈਆਂ ਨੇ, ਸੋ ਅੱਜ ਦਾ ਸਾਡਾ ਇੰਨਾ ਹੀ।